ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆ, ਇਹ ਬਿਲਕੁਲ ਗਲਤ ਹੈ, ਝੂਠੀ ਖਬਰ ਹੈ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਕਿਉਂਕਿ ਮੈਂ ਹੋ ਗਿਆ, ਬਾਪੂ ਜੀ ਹੋ ਗਏ ਤੇ ਸੁਖਵਿੰਦਰ ਹੋ ਗਿਆ, ਸਤਵੰਤ ਸਿੰਘ ਦਾ ਪਰਿਵਾਰ, ਅਸੀਂ ਬਿਲਕੁਲ ਇਕੱਠੇ ਹਾਂ, ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਇੱਕ ਦੋ ਨਾ ਖਬਰਾਂ ਚੱਲਦੀਆਂ ਪਈਆਂ ਫੇਸਬੁੱਕ ਤੇ, ਨੈਟ ਤੇ, ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆਂ ਤੇ ਸੁਖਵਿੰਦਰ ਸਾਡੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਵੀ ਅੱਡ ਅੱਡ ਹੈ ਇਹ, ਐਸੀ ਕੋਈ ਗੱਲ ਨਹੀਂ ਹੈ। ਅਸੀਂ ਸਾਰੇ ਇਕੱਠੇ ਹੈ ਤੇ ਸਾਡੀ ਜਥੇਬੰਦੀ ਨੇ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ, ਨਾ ਕਿਸੇ ਦੀ ਹਮਾਇਤ ਕਰਨੀ ਹੈ। ਇਸ ਲਈ ਸਾਧ ਸੰਗਤ ਜੀ, ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆਂ, ਇਹ ਬਿਲਕੁਲ ਗਲਤ ਹੈ, ਝੂਠੀ ਖਬਰ ਹੈ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਕਿਉਂਕਿ ਮੈਂ ਹੋ ਗਿਆ, ਬਾਪੂ ਜੀ ਹੋ ਗਏ ਤੇ ਸੁਖਵਿੰਦਰ ਹੋ ਗਿਆ, ਸਤਵੰਤ ਸਿੰਘ ਦਾ ਪਰਿਵਾਰ, ਅਸੀਂ ਬਿਲਕੁਲ ਇਕੱਠੇ ਹਾਂ, ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ। ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਨਾ ਹੈ। ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਪਈਆਂ ਹੈ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ, ਉਹ ਬਿਲਕੁਲ ਝੂਠ ਹੈ, ਉਹਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਇੱਕ ਦੋ ਨਾ ਖਬਰਾਂ ਚੱਲਦੀਆਂ ਪਈਆਂ ਫੇਸਬੁੱਕ ਤੇ, ਨੈਟ ਤੇ, ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆਂ ਤੇ ਸੁਖਵਿੰਦਰ ਸਾਡੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਵੀ ਅੱਡ ਅੱਡ ਹੈ ਇਹ, ਐਸੀ ਕੋਈ ਗੱਲ ਨਹੀਂ ਹੈ। ਅਸੀਂ ਸਾਰੇ ਇਕੱਠੇ ਹੈ ਤੇ ਸਾਡੀ ਜਥੇਬੰਦੀ ਨੇ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ, ਨਾ ਕਿਸੇ ਦੀ ਹਮਾਇਤ ਕਰਨੀ ਹੈ। ਇਸ ਲਈ ਸਾਧ ਸੰਗਤ ਜੀ, ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਹਾਂ, ਇਹ ਬਿਲਕੁਲ ਗਲਤ ਹੈ, ਝੂਠੀ ਖਬਰ ਹੈ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਕਿਉਂਕਿ ਮੈਂ ਹੋ ਗਿਆ, ਬਾਪੂ ਜੀ ਹੋ ਗਏ ਤੇ ਸੁਖਵਿੰਦਰ ਹੋ ਗਿਆ, ਸਤਵੰਤ ਸਿੰਘ ਦਾ ਪਰਿਵਾਰ, ਅਸੀਂ ਬਿਲਕੁਲ ਇਕੱਠੇ ਹਾਂ, ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ। ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਨਾ ਹੈ। ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਪਈਆਂ ਹੈ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ, ਉਹ ਬਿਲਕੁਲ ਝੂਠ ਹੈ, ਉਹਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਇੱਕ ਦੋ ਨਾ ਖਬਰਾਂ ਚੱਲਦੀਆਂ ਪਈਆਂ ਫੇਸਬੁੱਕ ਤੇ, ਨੈਟ ਤੇ, ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆਂ ਤੇ ਸੁਖਵਿੰਦਰ ਸਾਡੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਵੀ ਅੱਡ ਅੱਡ ਹੈ ਇਹ, ਐਸੀ ਕੋਈ ਗੱਲ ਨਹੀਂ ਹੈ। ਅਸੀਂ ਸਾਰੇ ਇਕੱਠੇ ਹੈ ਤੇ ਸਾਡੀ ਜਥੇਬੰਦੀ ਨੇ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ, ਨਾ ਕਿਸੇ ਦੀ ਹਮਾਇਤ ਕਰਨੀ ਹੈ। ਇਸ ਲਈ ਸਾਧ ਸੰਗਤ ਜੀ, ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆਂ, ਇਹ ਬਿਲਕੁਲ ਗਲਤ ਹੈ, ਝੂਠੀ ਖਬਰ ਹੈ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਕਿਉਂਕਿ ਮੈਂ ਹੋ ਗਿਆ, ਬਾਪੂ ਜੀ ਹੋ ਗਏ ਤੇ ਸੁਖਵਿੰਦਰ ਹੋ ਗਿਆ, ਸਤਵੰਤ ਸਿੰਘ ਦਾ ਪਰਿਵਾਰ, ਅਸੀਂ ਬਿਲਕੁਲ ਇਕੱਠੇ ਹਾਂ, ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ। ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਨਾ ਹੈ। ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਪਈਆਂ ਹੈ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ, ਉਹ ਬਿਲਕੁਲ ਝੂਠ ਹੈ, ਉਹਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।